ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ ਵੀ, ਦੂਜਾ ਹਿੱਸਾ। ਬੀਬੀ ਬਾਪੂ ਦੋਵੇਂ ਤੁਰ ਪਏ ਸਾਡੇ ਇਕੱਤੀ ਨਾਲ। ਮੈਂ ਕਰਮ ਸਿੰਘ ਦੀ ਮੋਟਰ ਤੇ ਜਾ ਬੈਠਾ। ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਮੈਨੂੰ ਆਪਣੇ ਮਾਂ ਪਿਓ ਤੇ ਹਿਰਖ ਸੀ ਕਿ ਉਹਨਾਂ ਮੈਨੂੰ ਸਮਝਿਆ ਨਹੀਂ। ਬੀਬੀ ਬਾਪੂ ਕੁੜੀ ਨੂੰ ਉਹਦੇ ਘਰ ਛੱਡ ਕੇ ਤੜਕੇ ਜੇ ਵਾਪਸ ਆਏ। ਸਾਡੇ ਇਕੱਤੀ ਕੋਲੋਂ ਪਤਾ ਲੱਗਿਆ ਕਿ ਕੁੜੀ ਦਾ ਪਿਓ ਤੇ ਭਰਾ ਘਰ ਨਹੀਂ ਸੀ, ਨਹੀਂ ਤਾਂ ਪਤਾ ਨਹੀਂ ਮੌਕੇ ਤੇ ਕਿੰਨਾ ਕੁ ਖਿਲਾਰਾ ਪੈਂਦਾ। ਕੁੜੀ ਦੀ ਮਾਂ ਤੇ ਦਾਦੀ ਕੋਲੋਂ ਬੀਬੀ ਬਾਪੂ ਹੱਥ ਜੋੜ-ਜੋੜ ਮਾਫੀਆਂ ਮੰਗ ਕੇ ਆਏ। ਕੁੜੀ ਦੀ ਦਾਦੀ ਨੇ ਹੱਥ ਬੰਨ੍ਹ ਦਿੱਤੇ, ਤੁਸੀਂ ਇੱਥੋਂ ਚਲੇ ਜਾਓ, ਜੇ ਇਹਦਾ ਪਿਓ ਤੇ ਭਰਾ ਆ ਗਏ ਉਹਨਾਂ ਪਤਾ ਨਹੀਂ ਕੀ ਕਰ ਬੈਠਣਾ, ਉਹਨਾਂ ਦੇ ਸਿਰ ਤੇ ਖੂਨ ਸਵਾਰ ਹੈ। ਤੁਹਾਡੇ ਲਾਡਲੇ ਨੇ ਸਾਡੀ ਇੱਜ਼ਤ ਨੂੰ ਹੱਥ ਪਾਇਆ, ਉਹਨਾਂ ਨੇ ਉਹਦੇ ਟੋਟੇ ਟੋਟੇ ਕਰ ਦੇਣੇ ਆ। ਜਾ ਕੇ ਸਾਂਭ ਲਓ ਆਪਣੇ ਪੁੱਤ ਨੂੰ ਜੇ ਸਾਂਭ ਹੁੰਦਾ, ਫਿਰ ਨਾ ਆਖਿਓ ਦੱਸਿਆ ਨਹੀਂ। ਬੀਬੀ ਬਾਪੂ ਬਹੁਤ ਸ਼ਰਮਿੰਦਾ ਹੋ ਕੇ ਪਰਤੇ ਉੱਥੋਂ। ਬੀਬੀ ਬਾਪੂ ਮੈਨੂੰ ਇੱਧਰ ਉੱਧਰ ਹੋਣ ਲਈ ਜ਼ੋਰ ਪਾਉਣ ਲੱਗੇ। ਉਹ ਡਰ ਗਏ ਹਰਨਾਮੇ ਦੀ ਮਾਂ ਵੱਲੋਂ ਦਿੱਤੀ ਧਮਕੀ ਤੋਂ। ਉਹਨਾਂ ਤਾਂ ਮੈਨੂੰ ਇੱਥੋਂ ਤੱਕ ਆਖ ਦਿੱਤਾ, ਤੂੰ ਹਲੇ ਘਰ ਨਾ ਵੜੀਂ, ਹਰਨਾਮਾ ਟਿਕ ਕੇ ਬੈਠਣ ਵਾਲਿਆਂ ਤੋਂ ਨਹੀਂ, ਉਹ ਤਾਂ ਤੈਨੂੰ ਲੱਭਦਾ ਫਿਰਦਾ ਹੋਣਾ। ਇਹ ਮਾਮਲਾ ਥੋੜ੍ਹਾ ਠੰਡਾ ਹੋ ਲੈਣ ਦੇ, ਫੇਰ ਅਸੀਂ ਆਪੇ ਤੈਨੂੰ ਘਰ ਸੱਦ ਲਾਂਗੇ। ਮੈਂ ਚੋਰਾਂ ਵਾਂਗੂੰ ਲੁਕਦਾ ਫਿਰਦਾ, ਕਦੇ ਕਿਸੇ ਦੋਸਤ ਕੋਲ ਜਾਂਦਾ, ਕਦੇ ਕਿਸੇ ਰਿਸ਼ਤੇਦਾਰ ਦੇ ਘਰ ਇੱਕ ਦੋ ਦਿਨ ਕੱਟ ਆਉਂਦਾ। ਮੈਂ ਚਾਰ ਪੰਜ ਮਹੀਨੇ ਡਰ ਡਰ ਕੇ ਕੱਟੇ। ਇੱਕ ਦਿਨ ਸਾਢੇ ਇਕੱਤੀ ਪੈਗ ਲਾਉਂਦਿਆਂ ਆਖਣ ਲੱਗਿਆ, ਓਏ ਹੁਣ ਤਾਂ ਪੰਜ ਮਹੀਨੇ ਲੰਘ ਚੱਲੇ, ਹੁਣ ਹਰਨਾਮੇ ਨੇ ਕੀ ਕਰਨਾ? ਤੂੰ ਉਹਦੀ ਸਿਰੀ ਤਾਂ ਮਸਲ ਦਿੱਤੀ, ਹੁਣ ਨੀ ਉਹ ਛੇਤੀ ਕਿਤੇ ਡੰਗ ਮਾਰਨ ਲੱਗਿਆ, ਉਹ ਤਾਂ ਆਪ ਡਰਦਾ ਹੋਣਾ। ਓਏ ਉਹਨੂੰ ਕਾਹਦਾ ਡਰ? ਮੈਂ ਹੈਰਾਨੀ ਨਾਲ ਪੁੱਛਿਆ। ਲੈ, ਜੇ ਅਗਲਾ ਤੇਰੇ ਵੱਲ ਉਂਗਲ ਚੁੱਕੂ ਤਾਂ ਉਹਦੀ ਧੀ ਨੂੰ ਲੋਕਾਂ ਦੇ ਤਾਹਨਿਆਂ ਨੇ ਟਿਕਣ ਦੇਣਾ ਕਿਤੇ? ਅਗਲੇ ਨੇ ਘਰੇ ਰੱਖਣੀ ਧੀ, ਕੌਣ ਵਿਆਹ ਕਰਾਊ ਉਹਦੇ ਨਾਲ? ਇਹ ਮਸਲਾ ਉਹਦੀ ਧੀ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਕਿਹੜਾ ਪਿਓ ਆਪਣੀ ਧੀ ਬਾਰੇ ਖੁਲਾਸਾ ਕਰ ਸਕਦਾ ਕਿ ਉਹਦੀ ਧੀ ਬਾਹਰ ਰਾਤ ਕੱਟ ਕੇ ਆਈ ਹੈ ਕਿਸੇ ਨਾਲ? ਹੁਣ ਜਦੋਂ ਮੈਂ ਸੋਚਦਾ ਤਾਂ ਮੈਂ ਆਪਣੇ ਆਪ ਨੂੰ ਲਾਹਨਤਾਂ ਪਾਉਂਦਾ। ਮੈਂ ਕਿੰਨਾ ਬੁਜ਼ਦਿਲ ਸਾਂ ਜਿਹਨੇ ਆਪਣੇ ਹਉਮੈ ਲਈ ਇੱਕ ਮਾਸੂਮ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਹੁਣ ਕਿਰਨਜੀਤ ਦੇ ਨਾਲ ਨਾਲ ਉਹ ਕੁੜੀ ਜਿਹਦਾ ਨਾਂ ਸੁੱਖੀ ਸੀ, ਉਹ ਵੀ ਮੇਰੀਆਂ ਯਾਦਾਂ ਨੂੰ ਘੇਰ ਕੇ ਬੈਠੀ ਰਹਿੰਦੀ। ਇੱਕ ਦਿਨ ਆਥਣ ਵੇਲੇ ਮੈਂ ਸਾਢੇ ਇਕੱਤੀ ਦੇ ਘਰੋਂ ਆਪਣੇ ਘਰ ਪਰਤ ਰਿਹਾ ਸਾਂ। ਭਾਵੇਂ ਮੇਰਾ ਪੈਗ ਲੱਗਿਆ ਹੋਇਆ ਸੀ, ਪਰ ਫਿਰ ਵੀ ਮੈਨੂੰ ਆਪਣੇ ਆਲੇ ਦੁਆਲੇ ਦੀ ਸਾਰੀ ਸੁਰਤ ਸੀ। ਮੈਨੂੰ ਰਾਹ ਵਿੱਚ ਦੋ ਜਣਿਆਂ ਨੇ ਘੇਰ ਲਿਆ ਤੇ ਮੇਰੇ ਤੇ ਡਾਂਗਾਂ ਦੀ ਵਾਛੜ ਕਰ ਦਿੱਤੀ। ਉਹਨਾਂ 'ਚ ਇੱਕ ਬਹੁਤਾ ਹੀ ਭਖਿਆ ਪਿਆ ਸੀ। ਹੁਣ ਪਾਈਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਤੇ ਹੱਥ, ਤੇਰੇ ਤੇ ਬਹੁਤੀ ਜਵਾਨੀ ਚੜ੍ਹੀ ਹੈ ਨਾ, ਅੱਜ ਤੈਨੂੰ ਕਿਸੇ ਕਾਰੇ ਜੋਗਾ ਨਹੀਂ ਰਹਿਣ ਦੇਣਾ।
ਦੂਜੇ ਨੇ ਵੀ ਡਾਂਗਾਂ ਮਾਰਦਿਆਂ ਸਾਹ ਚੜ੍ਹਾ ਲਿਆ। ਇਸ ਵਾਰ ਫੇਰ ਮੇਰੀ ਕਿਸਮਤ ਚੰਗੀ ਸੀ। ਕਿਸੇ ਗੱਡੀ ਦੀਆਂ ਲਾਈਟਾਂ ਦੀ ਲਿਸ਼ਕੋਰ ਸਿੱਧੀ ਮੇਰੇ ਮੂੰਹ ਤੇ ਪਈ। ਉਹ ਮੈਨੂੰ ਅੱਧ ਮਰਿਆ ਛੱਡ ਕੇ ਨੱਸ ਗਏ। ਗੱਡੀ ਵਾਲੇ ਨੇ ਰੌਲਾ ਪਾਇਆ ਤਾਂ ਲਾਗਲੇ ਖੇਤਾਂ 'ਚ ਮੋਟਰ ਤੇ ਰਹਿੰਦੇ ਭਈਏ ਇਕੱਠੇ ਹੋ ਗਏ। ਉਹਨਾਂ ਮੈਨੂੰ ਚੁੱਕ ਕੇ ਹਸਪਤਾਲ ਦਾਖਲ ਕਰਾਇਆ। ਡਾਕਟਰਾਂ ਨੇ ਮੈਨੂੰ ਸਾਂਭ ਲਿਆ। ਮੈਨੂੰ ਆਪਣੀ ਕੋਈ ਸੁਰਤ ਨਾ ਰਹੀ। ਅਗਲੇ ਦਿਨ ਪੁਲਿਸ ਵਾਲੇ ਮੇਰੇ ਬਿਆਨ ਲੈਣ ਲੱਗੇ। ਕੌਣ ਸਨ ਉਹ? ਪਤਾ ਨਹੀਂ ਜੀ, ਉਹਨਾਂ ਮੂੰਹ ਢਕੇ ਹੋਏ ਸਨ। ਰਾਤ ਦੇ ਹਨੇਰੇ 'ਚ ਮੈਂ ਪਛਾਣ ਨਹੀਂ ਸਕਿਆ। ਕਿਸੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ? ਨਹੀਂ ਜੀ, ਮੇਰਾ ਕਿਸੇ ਨਾਲ ਕੋਈ ਵੈਰ ਨਹੀਂ। ਸਿਪਾਹੀ ਆਪਣੀ ਕਾਗਜ਼ੀ ਕਾਰਵਾਈ ਕਰਕੇ ਤੁਰਦੇ ਬਣੇ। ਭਾਵੇਂ ਮੈਂ ਹਰਨਾਮੇ ਤੇ ਉਹਦੇ ਪੁੱਤਰ ਨੂੰ ਪਛਾਣ ਗਿਆ ਸਾਂ, ਪਰ ਮੈਂ ਹੋਰ ਵਾਧਾ ਨਹੀਂ ਸਾਂ ਵਧਾਉਣਾ ਚਾਹੁੰਦਾ। ਥੋੜ੍ਹੇ ਦਿਨ ਹਸਪਤਾਲ ਰਹਿ ਕੇ ਮੈਂ ਘਰ ਆ ਗਿਆ। ਭਾਵੇਂ ਮੇਰੀਆਂ ਟੁੱਟੀਆਂ ਹੱਡੀਆਂ ਜੁੜਨ ਨੂੰ ਕਈ ਮਹੀਨੇ ਲੱਗ ਗਏ, ਪਰ ਫਿਰ ਵੀ ਹੱਡੀਆਂ ਠੀਕ ਤਰ੍ਹਾਂ ਨਾ ਜੁੜੀਆਂ। ਮੇਰੀਆਂ ਲੱਤਾਂ ਮੇਰਾ ਭਾਰ ਹੁਣ ਮਸਾਂ ਹੀ ਝੱਲਦੀਆਂ, ਮੈਨੂੰ ਤੁਰਨ ਲਈ ਸਹਾਰੇ ਦੀ ਲੋੜ ਪੈਂਦੀ। ਮੈਂ ਸਾਢੇ ਇਕੱਤੀ ਕੋਲੋਂ ਸੁੱਖੀ ਦੀ ਖਬਰਸਾਰ ਪੁੱਛਦਾ ਰਹਿੰਦਾ। ਇੱਕ ਦਿਨ ਉਹਨੇ ਦੱਸਿਆ, ਸੁੱਖੀ ਦਾ ਘਰੋਂ ਨਿਕਲਣਾ ਬੰਦ ਹੈ। ਲੋਕ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਆ, ਅਖੇ ਕੁੜੀ ਘਰੋਂ ਬਾਹਰ ਰਹਿ ਕੇ ਆਈ ਹੈ, ਦੇਖ ਲੈ, ਜਿੰਨਾ ਮਰਜ਼ੀ ਕੋਈ ਦੱਬਣ ਦੀ ਕੋਸ਼ਿਸ਼ ਕਰ ਲੈ, ਲੋਕ ਤਾਂ ਪਤਾਲ ਚੋਂ ਵੀ ਕੱਢ ਲਿਆਉਂਦੇ ਆ ਉਹੋ ਜਿਹੀਆਂ ਗੱਲਾਂ। ਇਹ ਗੱਲਾਂ ਤਾਂ ਜਿੰਨੀਆਂ ਦੱਬੋ ਓਨੀਆਂ ਉਗੜਦੀਆਂ ਗੇਂਦ ਵਾਂਗੂ। ਜਦੋਂ ਉਹ ਇੰਝ ਆਖਦਾ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੁੰਦੀ। ਮੇਰਾ ਕਿਸੇ ਨਾਲ ਗੱਲ ਕਰਨ ਨੂੰ ਜੀਅ ਨਾ ਕਰਦਾ। ਮੈਂ ਚੁੱਪਚਾਪ ਬੈਠਾ ਰਹਿੰਦਾ। ਮੈਨੂੰ ਇੰਝ ਲੱਗਦਾ ਜਿਵੇਂ ਮੇਰੀ ਭੁੱਖ ਪਿਆਸ ਮਰ ਗਈ ਹੋਵੇ। ਇੱਕ ਦਿਨ ਸਾਢੇ ਇਕੱਤੀ ਮੇਰੇ ਵੱਲ ਵੇਖ ਮੁਸਕੜੀਆਂ ਹੱਸ ਕੇ ਬੋਲਿਆ, ਓ ਬਾਈ, ਹੁਣ ਨਹੀਂ ਜੁੜਨ ਲੱਗਿਆ ਉਹਨੂੰ ਸਾਕ ਕਿਧਰੇ, ਹੁਣ ਤਾਂ ਤੇਰੇ ਘਰ ਹੀ ਆਊ। ਇਹ ਉਹੀ ਕੁੜੀ ਹੈ ਜਿਹਦੇ ਪਿੱਛੇ ਪਿੱਛੇ ਰਿਸ਼ਤੇ ਆਪ ਘੁੰਮਦੇ ਸੀ, ਹੁਣ ਕੋਈ ਲੱਜਿਆ ਨਹੀਂ ਥਿਆਉਣ ਵਾਲਾ। ਉਹਦੀਆਂ ਗੱਲਾਂ ਮੈਨੂੰ ਵਿਉ ਵਰਗੀਆਂ ਲੱਗਦੀਆਂ, ਪਰ ਮੈਂ ਉਹ ਜ਼ਹਿਰ ਚੁੱਪਚਾਪ ਪੀ ਜਾਂਦਾ। ਹੋਰ ਕੋਈ ਚਾਰਾ ਵੀ ਕਿੱਥੇ ਸੀ? ਮੇਰੇ ਆਪਣੇ ਕਾਰਨਾਮਿਆਂ ਦੀ ਜ਼ਹਿਰ ਸੀ ਉਹ। ਇੱਕ ਦਿਨ ਮੈਨੂੰ ਸਾਢੇ ਇਕੱਤੀ ਆਖਣ ਲੱਗਿਆ, ਓ ਯਾਰ ਬਹੁਤ ਮਾੜਾ ਹੋਇਆ। ਉਹਦੀ ਗੱਲ ਸੁਣ ਮੈਂ ਡਰ ਗਿਆ। ਪਲਾਂ 'ਚ ਮੇਰੇ ਮਨ 'ਚ ਅਨੇਕਾਂ ਡਰ ਉੱਠ ਖੜ੍ਹੇ ਹੋਏ। ਕਿਤੇ ਸੁੱਖੀ ਕੋਈ ਉਹੀ ਰਾਹ ਤਾਂ ਨਹੀਂ ਚੁਣ ਬੈਠੀ ਜਿਹੜੀ ਰਾਹ ਕੁੜੀਆਂ ਨੂੰ ਅਕਸਰ ਸੌਖੀ ਲੱਗਦੀ ਹੈ ਲੋਕਾਂ ਦੀਆਂ ਨਜ਼ਰਾਂ 'ਚੋਂ ਝੜਦੇ ਪ੍ਰਸ਼ਨਾਂ ਦੇ ਉੱਤਰ ਦੇਣ ਨਾਲੋਂ। ਕਿਤੇ ਉਹਨੇ ਗੱਲ ਫਾਹਾ ਜਾਂ ਕੁਝ ਹੋਰ। ਇੱਕ ਵਾਰ ਤਾਂ ਮੈਨੂੰ ਸੁੱਖੀ ਪੱਖੇ ਨਾਲ ਝੂਲਦੀ ਨਜ਼ਰ ਆਉਣ ਲੱਗੀ। ਮੈਂ ਭੱਜ ਕੇ ਪੱਖੇ ਦੀ ਸਵਿੱਚ ਬੰਦ ਕਰ ਦਿੱਤੀ। ਸਾਢੇ ਇਕੱਤੀ ਦੀ ਕੋਈ ਵੀ ਗੱਲ ਸੁਣਨੀ ਮੈਨੂੰ ਬੰਦ ਹੋ ਗਈ। ਮੈਨੂੰ ਉਹਦੇ ਬੁੱਲ੍ਹ ਹਿਲਦੇ ਨਜ਼ਰ ਆ ਰਹੇ ਸਨ, ਪਰ ਉਹ ਕੀ ਕਹਿ ਰਿਹਾ ਸੀ ਮੇਰੀ ਸਮਝ ਤੋਂ ਪਰੇ ਸੀ। ਉਹਨੇ ਮੈਨੂੰ ਬਾਂਹ ਤੋਂ ਫੜ ਕੇ ਹਲੂਣਿਆ। ਕਿੱਧਰ ਪਹੁੰਚ ਗਿਆ? ਮੈਂ ਤੇਰੇ ਨਾਲ ਕੋਈ ਗੱਲ ਕਰ ਰਿਹਾ, ਤੂੰ ਮੇਰੀ ਕਿਸੇ ਗੱਲ ਦਾ ਕੋਈ ਜਵਾਬ ਕਿਉਂ ਨਹੀਂ ਦੇ ਰਿਹਾ? ਓਏ ਹਾਂ ਠੀਕ ਹੈ, ਸੁੱਖੀ ਕੀ ਹੋਇਆ ਉਹਨੂੰ? ਉਹ ਇੰਨੀ ਕਮਜ਼ੋਰ ਤਾਂ ਨਹੀਂ ਸੀ ਲੱਗਦੀ ਕਿ ਇੰਨੀ ਛੇਤੀ ਹਾਰ ਮੰਨ ਲੈਂਦੀ। ਉਹਨੂੰ ਇੰਜ ਮਰਨਾ ਨਹੀਂ ਸੀ ਚਾਹੀਦਾ। ਓਏ ਕੌਣ ਕਹਿੰਦਾ ਤੈਨੂੰ ਕਿ ਉਹ ਮਰ ਗਈ?
ਤੂੰ ਹੀ ਤਾਂ ਕਿਹਾ ਹੁਣੇ। ਓਏ ਪਹਿਲਾਂ ਗੱਲ ਤਾਂ ਚੱਜ ਨਾਲ ਪੂਰੀ ਤਰ੍ਹਾਂ ਸੁਣ ਲਿਆ ਕਰ। ਕੁਝ ਨਹੀਂ ਹੋਇਆ ਉਹਨੂੰ, ਓਏ ਉਹਦਾ ਵਿਆਹ ਹੋ ਗਿਆ ਹੈ। ਸਾਢੇ ਇਕੱਤੀ ਦੇ ਮੂੰਹੋਂ ਉਹਦੇ ਜਿਉਂਦੇ ਹੋਣ ਦੀ ਖਬਰ ਸੁਣ ਮੈਂ ਸ਼ੁਕਰ ਮਨਾਇਆ। ਉਹਦੇ ਵਿਆਹ ਦੀ ਖਬਰ ਮੈਨੂੰ ਚੰਗੀ ਨਾ ਲੱਗੀ, ਪਰ ਫਿਰ ਵੀ ਸੋਚ ਕੇ ਮਨ ਨੂੰ ਤਸੱਲੀ ਦਿੱਤੀ ਕਿ ਉਹ ਖੁਸ਼ ਹੋਵੇਗੀ। ਚੱਲ ਚੰਗਾ ਹੋਇਆ, ਹੁਣ ਮੇਰਾ ਪਛਤਾਵਾ ਥੋੜ੍ਹਾ ਘੱਟ ਜੂ। ਤੂੰ ਕਿੱਦਾਂ ਦਾ ਬੰਦਾ ਹੈ, ਤੈਨੂੰ ਗੁੱਸਾ ਨਹੀਂ ਆਇਆ? ਜਿਹੜੀ ਕੁੜੀ ਤੇ ਤੂੰ ਅੱਖ ਰੱਖੀ ਬੈਠਾ ਸੀ ਉਹ ਕਿਸੇ ਹੋਰ ਦੀ ਹੋ ਗਈ, ਤੈਨੂੰ ਕੋਈ ਫਰਕ ਨਹੀਂ ਪਿਆ? ਉਹ ਮੈਨੂੰ ਫਰਕ ਨਹੀਂ, ਬਹੁਤ ਫਰਕ ਪਿਆ ਹੈ। ਮੇਰੀ ਅਣਖ ਇੱਕ ਵਾਰ ਫੇਰ ਖੇਰੂ ਖੇਰੂ ਹੋਈ, ਪਰ ਫੇਰ ਵੀ ਮੈਂ ਸੁੱਖੀ ਲਈ ਦੁਆਵਾਂ ਕਰਾਂਗਾ ਕਿ ਉਹ ਜਿੱਥੇ ਵੀ ਰਹੇ ਖੁਸ਼ ਰਹੇ। ਓਏ ਉਹ ਖੁਸ਼ ਕਿਵੇਂ ਰਹਿ ਸਕਦੀ ਹੈ? ਤੇਰੀਆਂ ਦੁਆਵਾਂ ਨੂੰ ਕਦੇ ਫਲ ਨਹੀਂ ਲੱਗ ਸਕਦਾ। ਸੁੱਖੀ ਦਾ ਵਿਆਹ ਆਪਣੇ ਨਾਲੋਂ ਪੰਦਰਾਂ ਸਾਲ ਵੱਡੇ ਦਹਾਜੂ ਦੋ ਬੱਚਿਆਂ ਦੇ ਪਿਓ ਨਾਲ ਹੋਇਆ ਹੈ। ਓਏ ਇਹ ਤੂੰ ਕੀ ਕਹਿ ਰਿਹਾ? ਓਏ ਪਿੰਡ ਦੀਆਂ ਅੱਖਾਂ ਚੋਂ ਕਿਰਦੇ ਸਵਾਲਾਂ ਅੱਗੇ ਉਹਦਾ ਸਾਰਾ ਟੱਬਰ ਉਲਝ ਗਿਆ। ਅਜਿਹੇ ਵਿੱਚ ਘਰਦਿਆਂ ਨੇ ਉਹਨੂੰ ਘਰੋਂ ਤੋਰਨ ਦੀ ਕੀਤੀ। ਹੁਣ ਮੈਂ ਸਾਢੇ ਇਕੱਤੀ ਨੂੰ ਹੋਰ ਕੁਝ ਨਾ ਕਿਹਾ, ਜਿਵੇਂ ਮੇਰੀ ਜੀਭ ਤਾਲੂਏ ਨਾਲ ਲੱਗੀ ਹੋਵੇ। ਮੈਂ ਅੰਦਰੋਂ ਟੁੱਟ ਗਿਆ। ਮੇਰਾ ਅੰਦਰ ਮੈਨੂੰ ਹਰ ਘੜੀ ਲਾਹਨਤਾਂ ਪਾਉਂਦਾ। ਮੇਰੀ ਅੜੀ ਤੇ ਮੂਰਖਤਾ ਨੇ ਕੁੜੀ ਦੀ ਹੱਸਦੀ ਵਸਦੀ ਜ਼ਿੰਦਗੀ ਤਬਾਹ ਕਰ ਦਿੱਤੀ। ਇਹ ਭਾਰ ਮੇਰੀ ਛਾਤੀ ਤੇ ਇੱਕ ਪੱਥਰ ਬਣ ਕੇ ਟਿਕ ਗਿਆ। ਮੈਂ ਜਦੋਂ ਵੀ ਇਹਨੂੰ ਹਟਾਉਣ ਦੀ ਕੋਸ਼ਿਸ਼ ਕਰਦਾ, ਮੇਰੇ ਅੰਦਰ ਦਰਦ ਦਾ ਭਾਂਬੜ ਮੱਚ ਪੈਂਦਾ ਤੇ ਮੇਰੀਆਂ ਅੱਖਾਂ ਉਬਲਣ ਲੱਗਦੀਆਂ। ਕਿੰਨੇ ਕਿੰਨੇ ਦਿਨ ਮੈਂ ਸੋਚਾਂ ਦੇ ਖੂਹ ਚੋਂ ਨਾ ਨਿਕਲਦਾ। ਮੈਨੂੰ ਕਈ ਵਾਰ ਇੰਜ ਲੱਗਦਾ ਜਿਵੇਂ ਸੁੱਖੀ ਮੈਨੂੰ ਗੁਲਾਮੇ ਤੋਂ ਫੜ ਹਲੂਣਦੀ ਹੋਵੇ। ਵਾਹ, ਤੇਰੀ ਮਰਦਾਨਗੀ ਤੇ ਹਿੰਡ ਨੇ ਵੇਖ ਮੈਨੂੰ ਕਿੱਥੇ ਧੱਕ ਦਿੱਤਾ ਹੈ। ਮੇਰੇ ਕਾਲਜ ਦਾ ਰਾਹ ਮੈਥੋਂ ਖੋਹ ਲਿਆ ਤੇ ਮੈਂ ਥੋੜ੍ਹੇ ਕੁ ਦਿਨਾਂ ਵਿੱਚ ਹੀ ਦੋ ਬੱਚਿਆਂ ਦੀ ਮਾਂ ਵੀ ਬਣ ਗਈ। ਸਮਾਂ ਤੁਰਦਾ ਗਿਆ ਤੇ ਮੈਂ ਪੈਂਤੀਆਂ ਤੋਂ ਟੱਪ ਗਿਆ। ਮਣੀ ਦੇ ਕਿਤਾਬਾਂ ਪੜ੍ਹਨ ਦੇ ਸ਼ੌਕ ਨੇ ਮੈਨੂੰ ਵੀ ਕਿਤਾਬਾਂ ਨਾਲ ਜੋੜ ਲਿਆ। ਮੈਂ ਵੀ ਉਹਦੇ ਲਿਆਂਦੇ ਮੈਗਜ਼ੀਨਾਂ ਤੇ ਅਕਸਰ ਆਪਣੀਆਂ ਨਜ਼ਰਾਂ ਦੌੜਾਉਂਦਾ ਹੋਇਆ ਕਿਸੇ ਹੋਰ ਹੀ ਦੁਨੀਆ 'ਚ ਪਹੁੰਚ ਜਾਂਦਾ। ਉਹਦੇ ਸ਼ੌਕ ਨੇ ਮੈਨੂੰ ਮੁੜ ਜਿਉਂਦਾ ਕਰ ਦਿੱਤਾ। ਅਖਬਾਰ ਵੀ ਉਹਨੇ ਹੀ ਕਹਿ ਸੁਣ ਕੇ ਲਵਾਇਆ। ਨਹੀਂ, ਮੈਂ ਤਾਂ ਜਦੋਂ ਦਾ ਕਾਲਜ ਛੱਡਿਆ ਸੀ ਮੁੜ ਕਦੇ ਅੱਖਰਾਂ ਨਾਲ ਸਾਂਝ ਨਾ ਪਾ ਸਕਿਆ। ਤਾਂ ਹੀ ਜਿੱਥੇ ਸੀ ਉੱਥੇ ਖੜ੍ਹਾ ਰਿਹਾ ਤੇ ਮੇਰੇ ਉਸ ਦਾਇਰੇ ਨੇ ਸੁੰਗੜਦਿਆਂ ਸੁੰਗੜਦਿਆਂ ਮੈਨੂੰ ਇੱਕ ਬਿੰਦੂ ਤੇ ਲਿਆ ਖੜ੍ਹਾ ਕੀਤਾ। ਪਿਛਲੇ ਹਫ਼ਤੇ ਮੇਰੇ ਘਰ ਪੁੱਜੇ ਇੱਕ ਮੈਗਜ਼ੀਨ ਵਿੱਚ ਲੱਗਿਆ ਇੱਕ ਆਰਟੀਕਲ ਪੜ੍ਹਦਿਆਂ ਪੜ੍ਹਦਿਆਂ ਮੇਰੇ ਮਨ ਦੇ ਰੂੰ ਕੰਡੇ ਖੜ੍ਹੇ ਹੋ ਗਏ। ਆਰਟੀਕਲ ਦਾ ਸਿਰਲੇਖ ਸੀ, ਓਮਾਨ ਵਿੱਚ ਫਸੀਆਂ ਕੁੜੀਆਂ ਦੀ ਮਦਦ ਕਰਨ ਲਈ ਵਿਦੇਸ਼ ਮੰਤਰੀ ਵੱਲੋਂ ਦਿੱਤਾ ਗਿਆ ਭਰੋਸਾ ਹੋਇਆ ਸਫਲ। ਆਰਟੀਕਲ ਪੜ੍ਹ ਮਨ ਨੂੰ ਤਸੱਲੀ ਹੋਈ ਕਿ ਉਹ ਚਿੜੀਆਂ ਵਰਗੀਆਂ ਕੁੜੀਆਂ ਆਪਣੇ ਪਰਿਵਾਰਾਂ ਵਿੱਚ ਪਰਤ ਆਈਆਂ ਜਿਹੜੀਆਂ ਪਿੱਛੇ ਰਹਿ ਗਏ ਜੀਆਂ ਲਈ ਚੋਗਾ ਚੁਗਣ ਗਈਆਂ ਸਨ। ਉਹਨਾਂ ਧੀਆਂ ਧਿਆਣੀਆਂ ਨੂੰ ਕਿੱਥੇ ਪਤਾ ਸੀ ਕਿ ਉੱਥੇ ਚੋਗਾ ਖਿਲਾਰ ਕੇ ਉਹਨਾਂ ਦੇ ਜਿਸਮਾਂ ਦੇ ਸੌਦੇ ਕਰਨ ਵਾਲੀਆਂ ਭੁੱਖੀਆਂ ਇੱਲਾਂ ਬੈਠੀਆਂ ਉਹਨਾਂ ਦੀ ਬੋਟੀ ਬੋਟੀ ਨੋਚਣ ਲਈ, ਆਪਣੇ ਘਰਾਂ ਦੇ ਠੰਡੇ ਹੋ ਰਹੇ ਚੁੱਲ੍ਹਿਆਂ ਨੂੰ ਮਘਦਾ ਰੱਖਣ ਲਈ ਉੱਡੀਆਂ ਸਨ ਇਹ ਕੂੰਜਾਂ, ਪਰ ਆਪਣੀਆਂ ਇੱਜ਼ਤਾਂ ਨੂੰ ਸੇਕ ਲਵਾ ਬੈਠੀਆਂ।
ਹੁਣ ਕਿਵੇਂ ਭਰਨਗੇ ਇਹਨਾਂ ਰੂਹਾਂ ਤੇ ਲੱਗੇ ਫੱਟ, ਕਦੇ ਭਰਨਗੇ ਵੀ ਜਾਂ ਸ਼ਾਇਦ ਕਦੇ ਨਹੀਂ। ਏਜੰਟਾਂ ਨੇ ਵਰਕ ਪਰਮਿਟ ਵੀਜ਼ਾ ਆਖ ਟੂਰਿਸਟ ਵੀਜ਼ੇ ਤੇ ਭੇਜ ਇਹਨਾਂ ਕੋਲੋਂ ਪੈਸੇ ਵੀ ਠੱਗੇ ਤੇ ਇਹਨਾਂ ਦੇ ਜਿਸਮਾਂ ਦੇ ਮੁੱਲ ਵੀ ਲਾਏ। ਇਹ ਧੀਆਂ ਵਿਕ ਗਈਆਂ ਤੇ ਇਹਨਾਂ ਧੋਖੇਬਾਜ਼ ਏਜੰਟਾਂ ਨੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਸਮਾਜ ਸੇਵੀ ਸੰਸਥਾਵਾਂ ਦੇ ਮੈਂਬਰ ਮਿਲ ਕੇ ਅੱਗੇ ਆਏ ਤੇ ਸਰਕਾਰ ਤੇ ਜ਼ੋਰ ਪਾ ਕੇ ਉਹਨਾਂ ਓਮਾਨ ਦੇ ਰਾਜਦੂਤ ਨਾਲ ਸੰਪਰਕ ਕਰਕੇ ਭਾਰਤੀ ਵਿਦੇਸ਼ ਮੰਤਰਾਲੇ ਦੀ ਮਦਦ ਨਾਲ ਇਹ ਕਾਰਜ ਪੂਰਾ ਕੀਤਾ, ਨਹੀਂ ਤਾਂ ਇਹਨਾਂ ਧੀਆਂ ਨੇ ਰੁਲ ਜਾਣਾ ਸੀ ਹਮੇਸ਼ਾ ਹਮੇਸ਼ਾ ਲਈ। ਭਾਵੇਂ ਓਮਾਨ ਦੇ ਕਾਨੂੰਨ ਮੁਤਾਬਕ ਆਪਣੇ ਮਾਲਕ ਨਾਲ ਕੀਤਾ ਸਮਝੌਤਾ ਤੋੜਨ ਤੇ ਇਹਨਾਂ ਕੁੜੀਆਂ ਨੂੰ ਜੁਰਮਾਨਾ ਵੀ ਹੋ ਸਕਦਾ ਸੀ, ਪਰ ਜੁਰਮਾਨੇ ਦੀ ਰਾਸ਼ੀ ਦੀ ਸਰਕਾਰ ਵੱਲੋਂ ਕੀਤੀ ਅਦਾਇਗੀ ਅਤੇ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਇਹ ਕੁੜੀਆਂ ਵਾਪਸ ਪਰਤ ਆਈਆਂ ਆਪਣੀ ਜ਼ਮੀਨ ਤੇ। ਲੇਖ ਪੜ੍ਹਦਿਆਂ ਪੜ੍ਹਦਿਆਂ ਮੇਰੀਆਂ ਭੁੱਬਾਂ ਨਿਕਲ ਗਈਆਂ ਤੇ ਮੈਂ ਉਹਨਾਂ ਧੀਆਂ ਦੇ ਮਾਪਿਆਂ ਬਾਰੇ ਸੋਚਣ ਲੱਗਿਆ। ਮੇਰੀਆਂ ਅੱਖਾਂ ਮੂਹਰੇ ਮੇਰੀ ਧੀ ਸ਼ਰਨਜੀਤ ਘੁੰਮਣ ਲੱਗੀ। ਮੈਂ ਆਪਣੀ ਧੀ ਨੂੰ ਇੱਕ ਪਲ ਲਈ ਵੀ ਆਪਣੇ ਤੋਂ ਦੂਰ ਨਹੀਂ ਕਰ ਸਕਦਾ ਤੇ ਉਹਨਾਂ ਮਾਪਿਆਂ ਤੇ ਕੀ ਬੀਤੀ ਹੋਵੇਗੀ ਰਾਤ ਦਿਨ ਆਪਣੀਆਂ ਧੀਆਂ ਬਾਰੇ ਅਜਿਹੀਆਂ ਖਬਰਾਂ ਪੜ੍ਹ ਸੁਣ ਕੇ। ਮੇਰੇ ਮੂੰਹੋਂ ਆਪ ਮੁਹਾਰੇ ਹਾਕ ਵੱਜੀ, ਸ਼ਰਨਜੀਤ ਪੁੱਤ ਸ਼ਰਨੀ, ਸ਼ੈਰੀ। ਪਿੱਛੇ ਮੁੜ ਕੇ ਵੇਖਿਆ, ਉਹ ਮੇਰੇ ਕੋਲ ਖੜੀ ਬੜੇ ਮੋਹ ਨਾਲ ਮੈਨੂੰ ਵੇਖ ਰਹੀ ਸੀ। ਮੈਂ ਵੀ ਥੋੜਾ ਚਿਰ ਉਹਦੇ ਵੱਲ ਵੇਖਦਾ ਰਿਹਾ। ਮੈਨੂੰ ਇੰਜ ਵੇਖਦਿਆਂ ਉਹ ਆਖਣ ਲੱਗੀ, ਡੈਡੀ ਜੀ ਤੁਸੀਂ ਮੈਨੂੰ ਬੁਲਾਇਆ ਸੀ? ਮੇਰੀ ਬੀਪੀ ਦੀ ਦਵਾਈ ਮੁੱਕੀ ਹੋਈ ਆ ਕੱਲ੍ਹ ਦੀ, ਉਹ ਲੈ ਆਵੀਂ ਅੱਜ। ਬਸ ਐਨੀ ਕੁ ਗੱਲ? ਉਹ ਤਾਂ ਮੈਂ ਕੱਲ੍ਹ ਹੀ ਲੈ ਆਈ ਸੀ। ਅੱਛਾ ਚੰਗਾ, ਇਹੋ ਯਾਦ ਕਰਾਉਣਾ ਸੀ। ਜੀ ਠੀਕ ਹੈ। ਆਖਦੀ ਹੋਈ ਉਹ ਧੋਤੇ ਹੋਏ ਗਿੱਲੇ ਕੱਪੜਿਆਂ ਦੀ ਬਾਲਟੀ ਚੁੱਕ ਪੌੜੀਆਂ ਚੜ੍ਹਨ ਲੱਗੀ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਲਈ। ਕਦੇ ਕਦਾਈਂ ਸ਼ਰਨਜੀਤ ਨੂੰ ਵੇਖ ਮੈਨੂੰ ਸੁੱਖੀ ਦਾ ਝੌਲਾ ਜਿਹਾ ਪੈਂਦਾ। ਮੈਂ ਡਰਦਾ ਜੇ ਕਿਧਰੇ ਸ਼ੈਰੀ ਨਾਲ ਕੋਈ ਇੰਜ ਕਰੇ ਜਿੱਦਾਂ ਮੈਂ ਸੁੱਖੀ ਨਾਲ ਕੀਤਾ, ਮੈਂ ਇੱਕ ਚੀਚੀ ਵੱਟਦਾ। ਮੇਰੀਆਂ ਮੁੱਠੀਆਂ ਮੀਚੀਆਂ ਜਾਂਦੀਆਂ, ਮੈਂ ਤਾਂ ਉਹਦੇ ਟੋਟੇ ਟੋਟੇ ਕਰ ਦਿਆਂ। ਕੋਈ ਮੇਰੀ ਧੀ ਵੱਲ ਮਾੜੀ ਨਜ਼ਰ ਨਾ ਵੇਖੇ ਤਾਂ ਸਹੀ। ਫਾਹਾ ਲੱਗਣਾ ਮਨਜ਼ੂਰ ਹੈ, ਪਰ ਆਪਣੀ ਧੀ ਤੇ ਕਦੇ ਆਂਚ ਨਹੀਂ ਆਉਣ ਦਿੰਦਾ। ਗੇਟ ਦੀ ਬੈਲ ਸੁਣ ਸ਼ਰਨਜੀਤ ਛੱਤ ਉੱਪਰੋਂ ਹੀ ਗਲੀ ਵੱਲ ਵੇਖਦੀ ਹੋਈ ਪੌੜੀਆਂ ਉਤਰਦੀ ਗੇਟ ਵੱਲ ਤੁਰ ਪਈ। ਜਦੋਂ ਇੱਕ ਨੌਜਵਾਨ ਨੇ ਮੇਰੇ ਕੋਲ ਆ ਹੱਥ ਜੋੜ ਸਤਿ ਸ੍ਰੀ ਅਕਾਲ ਬੁਲਾਈ, ਮੈਂ ਉਹਨੂੰ ਵੇਖਦਾ ਰਹਿ ਗਿਆ। ਮੈਂ ਉਹਦੇ ਚਿਹਰੇ ਨੂੰ ਗੌਰ ਨਾਲ ਵੇਖਦਾ ਹੋਇਆ ਸੋਚਣ ਲੱਗਿਆ, ਇਹ ਤਾਂ ਅਖਬਾਰ ਵਾਲਾ ਗੁੰਮਸ਼ੁਦਾ ਮੁੰਡਾ ਹੈ। ਉਹ ਕਮਰੇ ਵਿੱਚ ਗਿੰਦੀ ਕੋਲ ਚਲਾ ਗਿਆ। ਮੈਂ ਸਾਂਭ ਕੇ ਰੱਖਿਆ ਅਖਬਾਰ ਵੇਖਦਾ। ਮੁੰਡਾ ਇਨ ਬਿਨ ਉਹਦੇ ਵਰਗਾ ਹੀ ਲੱਗਦਾ। ਮੈਂ ਸ਼ਰਨਜੀਤ ਨੂੰ ਹਾਕ ਮਾਰਦਾ, ਵੇਖ ਮੁੰਡਾ ਇਹਦੇ ਵਰਗਾ ਨਹੀਂ ਲੱਗਦਾ? ਉਹ ਮੇਰੀ ਗੱਲ ਸੁਣ ਹੱਸਦੀ, ਕਿਆ ਡੈਡੀ ਜੀ ਤੁਹਾਨੂੰ ਸਾਰੇ ਕਲੀਨ ਸ਼ੇਵ ਇੱਕੋ ਜਿਹੇ ਲੱਗਦੇ ਆ। ਉਹ ਲੱਗਣੇ ਹੀ ਆ, ਜ਼ੱਬ ਅੰਦਰ ਨੂੰ ਵੜੀਆਂ ਹੋਈਆਂ, ਚੂਪੇ ਹੋਏ ਅੰਬ ਵਾਂਗੂ, ਉੱਪਰ ਮੋਟੇ-ਮੋਟੇ ਸ਼ੀਸ਼ੇ। ਹੋ ਕੀ ਗਿਆ ਗੱਭਰੂਆਂ ਨੂੰ? ਸ਼ਿਕਾਰੀ ਕੁੱਤੇ ਵਰਗੇ ਲੱਕ ਵੇਖ, ਅੱਖਾਂ ਅੱਡੀਆਂ ਰਹਿ ਜਾਂਦੀਆਂ। ਸ਼ਰਨਜੀਤ ਦੇ ਹਾਸੇ ਵਿੱਚ ਉਹਦੀ ਮਾਂ ਵੀ ਸਾਂਝ ਪਾਉਂਦੀ। ਐਨੇ ਨੂੰ ਮੁੰਡਾ ਮੋਟਰਸਾਈਕਲ ਘੜੀਸਦਾ ਗੇਟ ਤੋਂ ਬਾਹਰ ਹੋ ਗਿਆ। ਮੈਂ ਗਿੰਦੀ ਨੂੰ ਕੁਝ ਪੁੱਛਦਾ ਇਸ ਤੋਂ ਪਹਿਲਾਂ ਹੀ ਸ਼ਰਨਜੀਤ ਪੁੱਛ ਬੈਠੀ, ਵੀਰੇ, ਇਹਦਾ ਮੋਟਰਸਾਈਕਲ ਕਿੰਨੇ ਦਿਨ ਹੋ ਗਏ ਇੱਥੇ ਖੜ੍ਹੇ ਨੂੰ? ਇੱਥੇ ਕਾਹਤੋਂ ਛੱਡ ਗਿਆ ਸੀ? ਮੈਂ ਉੱਦਣ ਵੀ ਪੁੱਛਿਆ, ਤੂੰ ਦੱਸਿਆ ਨਹੀਂ। ਮੋਟਰਸਾਈਕਲ ਨਵਾਂ ਹੀ ਕਢਾਇਆ ਇਹਨੇ ਹਾਲੇ, ਪਿਛਲੇ ਮਹੀਨੇ, ਹਾਲੇ ਨੰਬਰ ਪਲੇਟ ਵੀ ਨਹੀਂ ਲਗਾਈ। ਗੱਡੀ ਵਾਲਾ ਸਾਈਡ ਮਾਰ ਗਿਆ ਆਪਣੇ ਘਰ ਦੇ ਮੋੜ ਤੇ। ਇਹਦੇ ਵੀ ਸੋਹਣੀਆਂ ਰਗੜਾਂ ਲੱਗੀਆਂ। ਇਹ ਪੀਜੀ ਰਹਿੰਦਾ ਗਿਆਨੀ ਜ਼ੈਲ ਸਿੰਘ ਕਲੋਨੀ, ਇੱਥੇ ਸਾਡੇ ਘਰ ਖੜ੍ਹਾ ਗਿਆ ਨੇੜੇ ਹੋਣ ਕਰਕੇ। ਤਿੰਨ ਛੁੱਟੀਆਂ ਹੋਣ ਕਾਰਨ ਇਹ ਆਪਣੇ ਘਰ ਬਠਿੰਡੇ ਚਲਾ ਗਿਆ ਸੀ, ਉੱਥੋਂ ਅੱਜ ਹੀ ਮੁੜਿਆ, ਹੁਣ ਏਜੰਸੀ ਚੱਲਿਆ ਲੈ ਕੇ। ਗਿੰਦੀ ਗੱਲ ਤਾਂ ਸ਼ਰਨਜੀਤ ਨਾਲ ਕਰ ਰਿਹਾ ਸੀ, ਪਰ ਸਭ ਕੁਝ ਮੈਨੂੰ ਸੁਣਾ ਗਿਆ। ਉਹ ਚਲੋ ਜੋ ਵੀ ਹੈ, ਮੇਰੇ ਮਨ ਤੋਂ ਤਾਂ ਬੋਝ ਲੱਥਿਆ। ਮੈਂ ਤਾਂ ਅਖਬਾਰ ਦੀ ਖਬਰ ਪੜ੍ਹ ਪੜ੍ਹ ਕਮਲਾ ਹੋਇਆ ਪਿਆ ਸਾਂ। ਹੁਣ ਮੈਂ ਸਾਂਭ ਕੇ ਰੱਖਿਆ ਅਖਬਾਰ ਦਾ ਟੁਕੜਾ ਪਾਸੇ ਰੱਖ ਦਿੱਤਾ। ਸ਼ਰਨਜੀਤ ਨੇ ਮੈਨੂੰ ਗਲਵੱਕੜੀ ਪਾ ਲਈ ਤੇ ਚੁੱਪਚਾਪ ਮੇਰੇ ਮੰਜੇ ਤੇ ਬਹਿ ਗਈ। ਕਦੇ ਉਹ ਮੁੜ ਮੁੜ ਰਸੋਈ ਵੱਲ ਆਪਣੀ ਮਾਂ ਨੂੰ ਵੇਖਦੀ ਤੇ ਕਦੇ ਉਹਦੀ ਨਿਗਾਹ ਮੇਰੇ ਚਿਹਰੇ ਤੇ ਟਿਕ ਜਾਂਦੀ। ਮੈਨੂੰ ਉਹਦੇ ਮਨ ਵਿੱਚ ਕੁਝ ਉਬਾਲੇ ਖਾਂਦਾ ਪ੍ਰਤੀਤ ਹੁੰਦਾ। ਉਹਦੀਆਂ ਅੱਖਾਂ ਉਹਦੇ ਮਨ ਵਿੱਚ ਹੋ ਰਹੀ ਜੱਦੋ-ਜਹਿਦ ਦੀ ਗਵਾਹੀ ਭਰਦੀਆਂ। ਮੈਂ ਉਹਦੇ ਸਿਰ ਤੇ ਆਪਣਾ ਕੰਬਦਾ ਹੋਇਆ ਹੱਥ ਧਰਦਿਆਂ ਪੁੱਛਿਆ, ਕੀ ਗੱਲ ਪੁੱਤ, ਕਿਹੜੀਆਂ ਸੋਚਾਂ 'ਚ ਪਈ ਹੋਈ ਐਂ? ਮੈਂ ਸੋਚ ਰਹੀ ਸਾਂ ਜੇ ਮੈਂ ਬਾਹਰ ਚਲ ਗਈ ਤਾਂ ਤੁਹਾਡੇ ਬਗੈਰ ਕਿੰਜ ਜੀਊਂਗੀ? ਮੇਰਾ ਤਾਂ ਤੁਹਾਨੂੰ ਵੇਖਿਆਂ ਬਗੈਰ ਇੱਕ ਪਲ ਨਹੀਂ ਸਰਦਾ। ਦੇਖ ਕਮਲੀ ਨਾ ਹੋਵੇ ਤਾਂ। ਤੈਨੂੰ ਕੌਣ ਕਹਿੰਦਾ ਬਾਹਰ ਜਾਣ ਨੂੰ? ਤੂੰ ਹੀ ਜਹਾਜ਼ ਦੇ ਝੂਟੇ ਖਾਣ ਦੀ ਰੱਟ ਲਾਈ ਹੋਈ ਐ। ਆਪਾਂ ਤਾਂ ਆਪ ਚਾਹੁੰਦੇ ਹਾਂ ਤੂੰ ਸਾਡੀਆਂ ਅੱਖਾਂ ਮੂਹਰੇ ਘੁੰਮਦੀ ਫਿਰਦੀ ਰਹੇ। ਸ਼ਰਨਜੀਤ ਦੀ ਮਾਂ ਸਾਡੀਆਂ ਗੱਲਾਂ ਸੁਣ ਸਾਡੇ ਕੋਲ ਆ ਖੜ੍ਹੀ। ਉਹ ਸ਼ਰਨਜੀਤ ਦੇ ਸਿਰ ਤੇ ਹੱਥ ਧਰਦੀ ਹੋਈ ਠੰਡਾ ਸਾਹ ਭਰਦੀ ਹੋਈ ਆਖਣ ਲੱਗੀ, ਧੀਆਂ ਨੂੰ ਤਾਂ ਸਹੁਰੇ ਘਰ ਤੋਂ ਆਉਣ ਲੱਗਿਆਂ ਵੀ ਮਾਪਿਆਂ ਨੂੰ ਕਾਲਜੇ ਤੇ ਪੱਥਰ ਧਰਨਾ ਪੈਂਦਾ। ਜਦ ਤੂੰ ਬਾਹਰ ਜਾਣ ਦੀਆਂ ਗੱਲਾਂ ਕਰਦੀ ਆਂ ਨਾ, ਤਾਂ ਮੇਰੇ ਕਾਲਜੇ ਦਾ ਰੁੱਗ ਭਰ ਆਉਂਦਾ ਹੈ, ਮੇਰੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਸ਼ਰਨਜੀਤ ਸਾਡੇ ਦੋਹਾਂ ਵੱਲ ਵੇਖਦੀ ਹੋਈ ਆਖਣ ਲੱਗੀ, ਤੁਹਾਨੂੰ ਪਤਾ ਮੇਰੀ ਸਹੇਲੀ ਕੋਮਲ ਦਾ? ਹਾਂ, ਤੂੰ ਦੱਸਿਆ ਤਾਂ ਸੀ ਪਿਛਲੇ ਸਾਲ ਉਹ ਕੈਨੇਡਾ ਗਈ ਸੀ ਵਿਆਹ ਕੇ। ਰਣਜੀਤ ਨੇ ਆਪਣੀ ਧੀ ਦੀ ਗੱਲ ਦੀ ਹਾਮੀ ਭਰੀ। ਮੰਮੀ, ਮੈਨੂੰ ਜਦੋਂ ਵੀ ਉਹਦਾ ਫੋਨ ਆਉਂਦਾ ਉਹ ਹੁੱਬ ਹੁੱਬ ਕੇ ਕੈਨੇਡਾ ਦੇ ਸੋਹਲੇ ਗਾਉਂਦੀ ਹੈ। ਮੇਰੇ ਮਨ ਨੂੰ ਵੀ ਕੈਨੇਡਾ ਜਾਣ ਵਾਲਾ ਕੀੜਾ ਦੰਦੀਆਂ ਵੱਢਣ ਲੱਗਦਾ। ਮੈਂ ਰਿੱਝਦੀ ਖਪਦੀ ਹਾਂ। ਉਹ ਧੀਏ, ਸਾਰਿਆਂ ਦੀ ਆਪੋ ਆਪਣੀ ਕਿਸਮਤ, ਨਾਲੇ ਜਿੱਥੋਂ ਦਾ ਦਾਣਾ ਪਾਣੀ ਲਿਖਿਆ ਹੋਵੇ। ਰਣਜੀਤ ਨੇ ਸ਼ਰਨਜੀਤ ਨੂੰ ਸਮਝਾਉਂਦਿਆਂ ਕਿਹਾ, ਮੰਮੀ, ਉਹਨਾਂ ਦਾ ਫੋਨ ਸੁਣਨ ਤੋਂ ਬਾਅਦ ਮੇਰਾ ਮਨ ਹਰ ਹੀਲਾ ਵਸੀਲਾ ਵਰਤ ਕੇ ਬਾਹਰ ਜਾਣ ਲਈ ਕਾਹਲਾ ਪੈ ਜਾਂਦਾ ਹੈ। ਉਹਦੀ ਤੇ ਉਹਦੇ ਘਰ ਵਾਲੇ ਦੀ ਉਮਰ ਦਾ ਪੰਦਰਾਂ ਸਾਲਾਂ ਦਾ ਫਰਕ ਵੀ ਮੈਨੂੰ ਕੋਈ ਬਹੁਤਾ ਨਹੀਂ ਸੀ ਜਾਪਦਾ। ਮੈਂ ਸੋਚਦੀ ਉਹ ਭਾਗਾਂ ਵਾਲੀ ਐਸ਼ ਕਰਦੀ ਉੱਥੇ ਜਾ ਕੇ, ਪਰ ਭਰਮ ਟੁੱਟ ਗਿਆ। ਅੱਜ ਮੈਨੂੰ ਉਹਦਾ ਫੋਨ ਆਇਆ, ਉਹਨੇ ਆਪਣਾ ਦਿਲ ਖੋਲ੍ਹ ਕੇ ਰੱਖ ਦਿੱਤਾ ਮੇਰੇ ਮੂਹਰੇ ਤੇ ਰੋ ਰੋ ਕੇ ਆਪਣਾ ਮਨ ਹਲਕਾ ਕੀਤਾ। ਸ਼ਰਨਜੀਤ ਦੀਆਂ ਅੱਖਾਂ ਲਗਾਤਾਰ ਡੁੱਲ੍ਹ ਰਹੀਆਂ ਸਨ। ਉਹਦੀ ਮਾਂ ਉਹਨੂੰ ਆਪਣੀ ਬੁੱਕਲ ਵਿੱਚ ਲੈ ਚੁੱਪ ਕਰਾਉਂਦੀ ਰਹੀ। ਸ਼ਰਨਜੀਤ ਹਟਕੋਰੇ ਲੈਂਦੀ ਹੋਈ ਆਖਣ ਲੱਗੀ, ਮੰਮੀ, ਕੋਮਲ ਦੇ ਮਾਪਿਆਂ ਨੇ ਕੈਨੇਡਾ ਦੇ ਲਾਲਚ ਨੂੰ ਉਹਨੂੰ ਤੋਰ ਦਿੱਤਾ ਬੇਗਾਨੇ ਮੁਲਕ। ਉੱਥੇ ਉਹਦੀ ਤੇ ਉਹਦੇ ਘਰ ਵਾਲੇ ਦੀ ਇੱਕ ਦਿਨ ਨਾ ਬਣੀ। ਉਹ ਸ਼ਿਫਟਾਂ ਲਾ ਲਾ ਮਸਾਂ ਹੀ ਆਪਣਾ ਗੁਜ਼ਾਰਾ ਕਰਦੀ। ਪਿਛਲੇ ਹਫ਼ਤੇ ਕੋਮਲ ਦੇ ਮੰਮੀ ਪਾਪਾ ਇੱਕ ਐਕਸੀਡੈਂਟ ਦੀ ਭੇਟ ਚੜ੍ਹ ਗਏ। ਉਹਨੂੰ ਆਪਣੇ ਮਾਪਿਆਂ ਦੀ ਮੌਤ ਦੀ ਖਬਰ ਵੀ ਉਹਨਾਂ ਦੇ ਸੰਸਕਾਰ ਤੋਂ ਬਾਅਦ ਮਿਲੀ। ਨਾ ਉਹ ਆਪਣੇ ਮਾਪਿਆਂ ਨੂੰ ਆਖਰੀ ਵਾਰ ਵੇਖ ਸਕੀ ਤੇ ਨਾ ਹੁਣ ਕਦੇ ਵੇਖ ਸਕੇਗੀ। ਸ਼ਰਨਜੀਤ ਦੇ ਹਟਕੋਰੇ ਤੇ ਹੰਝੂ ਮੇਰਾ ਕਾਲਜਾ ਚੀਰ ਗਏ। ਪੁੱਤ ਚੁੱਪ ਕਰ, ਹੌਸਲਾ ਰੱਖ। ਕੁਦਰਤ ਮੂਹਰੇ ਅਸੀਂ ਸਭ ਬੇਵਸ ਹਾਂ, ਕੀ ਕਰ ਸਕਦੇ ਹਾਂ? ਡੈਡੀ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ। ਮੈਂ ਨਹੀਂ ਬਾਹਰ ਦੀ ਝਾਕ ਰੱਖਣੀ। ਮੈਂ ਅੱਗੇ ਪੜ੍ਹਾਂਗੀ, ਆਪਣੇ ਪੈਰਾਂ 'ਤੇ ਖੜਾਂਗੀ। ਉਂਝ ਵੀ ਤੁਸੀਂ ਹਮੇਸ਼ਾ ਆਖਦੇ ਹੋ ਕਿ ਤੁਹਾਡੇ ਦੋ ਨਹੀਂ ਤਿੰਨ ਪੁੱਤਰ ਨੇ। ਤੁਹਾਡਾ ਇਹ ਤੀਸਰਾ ਪੁੱਤਰ ਤੁਹਾਡੇ ਸੁਪਨੇ ਪੂਰੇ ਕਰੂ। ਹਾਂ ਪੁੱਤ, ਤੂੰ ਸਾਡਾ ਪੁੱਤ ਹੀ ਆ, ਅਸੀਂ ਤੈਨੂੰ ਧੀ ਕਦੋਂ ਆਖਿਆ? ਸ਼ਰਨਜੀਤ ਦੀ ਮਾਂ ਨੇ ਉਹਨੂੰ ਕਲਾਵੇ ਵਿੱਚ ਲੈਂਦਿਆਂ ਆਖਿਆ। ਸਾਡੀਆਂ ਅੱਖਾਂ ਵਿੱਚ ਤੈਰਦੇ ਹੰਝੂਆਂ ਨੇ ਸਾਡੇ ਮਨ ਹਲਕੇ ਕਰ ਦਿੱਤੇ। ਮੈਂ ਇਹ ਸੋਚ ਕੇ ਸੁੱਖ ਦਾ ਸਾਹ ਲਿਆ ਕਿ ਸ਼ਰਨਜੀਤ ਨੇ ਆਪਣੇ ਦਿਮਾਗ ਚੋਂ ਬਾਹਰ ਜਾਣ ਵਾਲਾ ਕੁਰਬਲ ਕੁਰਬਲ ਕਰਦਾ ਕੀੜਾ ਬਾਹਰ ਕੱਢ ਮਾਰਿਆ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।